ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 8 ਨਗ ਦਿਖਾਵਾਂਗੇ। 3 ਵੀਰ ਦੇ ਕੋਲ ਮੱਝਾਂ ਤੇ 5 ਵਹਿੜਾਂ ਵਾ। ਤੇ ਸਾਰੇ ਵੀਰ ਜੀ ਸੂਏ ਸਵਾਈ ਆ?
ਇੱਕ ਇੱਕ ਗਾਈ ਸੂਈ ਹੈ, ਬਾਕੀ ਗੱਭਣਾ ਤੇ ਮੱਝਾਂ ਸੂਈਆਂ ਦੋਵੇਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 4 ਪਸ਼ੂ ਜਿਹੜੇ ਸੂਏ ਸਵਾਏ ਦਿਖਾਵਾਂਗੇ ਤੇ 4 ਹੀ ਗੱਭਣਾ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਵੀਰ ਕਮਲ ਸਿੰਘ ਹੁਣਾਂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਹੈ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9815906784 ਮੇਰਾ ਨੰਬਰ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ WhatsApp ਚੱਲਦਾ। ਇੱਕ ਨੰਬਰ ਹੋਰ ਆ, ਉਹ ਥੱਲੇ ਦੇ ਦਾਂਗੇ, ਦੋਵੇਂ ਦੇ ਦਾਂਗੇ ਵੈਸੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਨਾਂ ਝੋਟੀਆਂ ਦਾ ਕਰ ਦਈਏ ਸ਼ੁਰੂਆਤ?
ਹਾਂ, ਝੋਟੀਆਂ ਤੋਂ ਕਰ ਲਓ ਜਿੱਥੋਂ ਮਰਜ਼ੀ ਕਰ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਪਹਿਲੇ ਨੰਬਰ ਤੇ ਵੀਰ ਜੀ ਝੋਟੀ ਤੇ ਬੜੀ ਵੱਡੀ ਆ, ਪਰ ਬੱਚਾ ਮਰ ਗਿਆ ਝੋਟੀ ਦਾ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਝੋਟੀ ਤੇ ਉਦਾਂ ਇੱਕ ਵੀਹ ਦੀ ਆ।
ਹਾਂਜੀ।
ਹਾਂਜੀ ਹਾਂਜੀ। ਹੁਣ ਬਾਕੀ ਮੁੱਲ ਹਿਸਾਬ ਨਾਲ ਕਰਾਂਗੇ, ਬੱਚੇ ਮਰੇ ਕਰਕੇ। ਦੁੱਧ 10 ਕਿਲੋ ਪੱਕਾ ਹੈਗਾ, ਗਰੰਟਡ।
ਕਿੰਨਾ ਟਾਈਮ ਹੋ ਗਿਆ ਤੇਰਾ ਸੂਈ ਨੂੰ?
ਸੂਈ ਨੂੰ ਵੀ ਜੀ ਬਹੁਤਾ ਨਹੀਂ, ਇਹਨੂੰ 20-25 ਦਿਨ ਹੋ ਗਏ ਐਵੇਂ ਕਵਾਂ। ਹਾਂਜੀ ਹਾਂਜੀ, 10 ਕਿਲੋ ਦੁੱਧ ਹੈਗਾ।
ਠੀਕ ਹੈ, ਠੀਕ ਹੈ ਜੀ। ਤੇ
ਦੁੱਧ ਤੇ ਉਦਾਂ ਵੱਧ ਹੀ, ਤੁਹਾਨੂੰ ਪਤਾ ਹੇਰ ਬਹੁਤ ਕਰਦਾ ਡੰਗਰ ਹਨਾ।
ਠੀਕ ਹੈ, ਠੀਕ ਹੈ ਜੀ।
ਤੇ ਉੱਥੋਂ ਤੇ ਮੈਂ ਚੋ ਕੇ ਲਿਆਂਦੀ ਆ ਇਦਾਂ ਹੀ ਥਾਪੀ ਮਾਰ ਕੇ।
ਹਾਂਜੀ,
ਸਵੇਰੇ 7:30 8 ਵਜੇ ਚਵਾਈ। ਇਹ ਨਹੀਂ ਵੀ ਕੋਈ ਵੇਖ ਲਓ ਥਣਾਂ ਇਹ ਡੋਕਾ ਨਹੀਂ ਹੋਊਗਾ, ਵੱਟ ਪਏ ਹੋਣ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਪਸ਼ਮਾਂ ਵਾਲਾ ਆਇਆ ਤੇ ਬਹੁਤੇ ਟੋਪ ਦੇ ਥਣ ਬਣਾਉਂਦੀ ਆ।
ਠੀਕ ਹੈ ਜੀ, ਖੋਲੋ ਬਾਈ ਜੀ ਫਿਰ ਖੋਲ ਕੇ ਵਿਖਾਈਏ।
ਹਾਂਜੀ ਹਾਂਜੀ।
ਲਓ ਬਾਈ ਜੀ, ਜੈਡ ਬਲੈਕ ਵਿੱਚ ਆ ਗਈ ਤੇ ਸਿੰਗ ਸੁੰਗ ਵੀ ਬੜਾ ਚੰਗਾ ਵਾ।
ਕਰ ਲਾ ਬੂਹਾ ਖੋਲ।
ਕਰੋ ਬਾਈ ਜੀ ਫੇਸ ਕੁਆਲਿਟੀ ਚੈੱਕ।
ਵੇਖੋ ਝੋਟੀ ਕਿਤੇ ਕਾਹਨੂੰ ਗੱਲਾਂ।
ਇਹ ਕਿੰਨਵਾਂ ਸੂਆ ਸੂਈ ਵੀਰ ਜੀ?
ਇਹ ਵੀ ਜੀ ਦੂਜਾ ਸੂਆ।
ਠੀਕ ਹੈ। ਲਓ ਬਾਈ ਜੀ, ਦੂਜਾ ਸੂਆ ਸੂਈ ਜੀ ਤੇ ਇਸ ਟਾਈਮ ਜਿਹੜਾ 10 ਲੀਟਰ ਕੋ ਦੁੱਧ ਬਿਲਕੁਲ ਤਿਆਰ ਆ। ਕਰੋ ਚੈੱਕ, ਥਣ ਲੇਵਾ ਬਹੁਤ ਹੀ ਚੰਗਾ ਵਾ। ਘੁਮਾ ਲਓ ਵੀਰ ਜੀ, ਘੁਮਾ ਲਓ। ਤੇ ਹੈ ਵੀ ਆ ਜੈਡ ਬਲੈਕ ਆ ਗਈ ਆ।
ਡਰਦੀ, ਥੋੜਾ ਡਰਦੀ ਹੈ, ਘਰਾਂ ਘਰਾਂ ਲੋਕੀ ਕੱਢਦੇ ਨਹੀਂ।
ਹਾਂਜੀ ਹਾਂਜੀ। ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ?
ਦੁੱਧ ਵੀ ਜੀ ਇਹ ਬਹੁਤਾ ਨਹੀਂ, 12 ਕਿਲੋ ਦੁੱਧ ਝੋਟੀ ਦੇਈ ਜਾਊਗੀ, ਪਰ ਝੋਟੀ ਝੋਟੀ ਕਾਹਨੂੰ ਗੱਲਾਂ।
ਠੀਕ ਹੈ, ਠੀਕ ਹੈ।
ਝੋਟੀ ਤੁਹਾਨੂੰ ਦੱਸਿਆ ਵੀ ਉਦਾਂ ਇੱਕ ਵੀਹ ਦੀ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਆ ਵੇਖੋ ਰਿੰਗਦੀ ਆ ਬੱਚੇ ਨੂੰ। ਤੇ ਬੱਚਾ ਮਰਨ ਕਰਕੇ ਤੇ ਹੁਣ ਆਪਾਂ ਜਿਹੜੀ ਝੋਟੀ ਆ ਨਾ, ਹਾਂ ਨਾ ਬਸ ਦੇ ਹੀ ਦੇਣੀ ਆ, 200 ਰੁਪਇਆ ਛੋਟ ਕਰਨੀ ਆ, 85,000 ਦੀ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, 85,000 ਚ ਵੀਰਾਂ ਦਾ ਕੋਈ 200 ਰੁਪਏ ਛੋਟ ਕਰ ਦਾਂਗੇ ਤੇ।
ਹਾਂਜੀ ਹਾਂਜੀ। 85,000। ਜੇ ਕਿਤੇ ਝੋਟੀ ਨੂੰ ਟਾਈਮ ਲੱਗਾ ਹੋਏ ਤੇ ਫੇਰ ਤੇ ਝੋਟੀ ਕਹੂਗੀ ਵੀ ਬਾਲਟਾ ਮੇਰੇ ਥੱਲੇ ਮੰਨਿਆ ਵਾ।
ਹਾਂਜੀ।
ਕੋਈ 7:30 8 ਵਜੇ ਚਵਾਈ ਆ, ਕੋਈ ਵੇਲੋ ਉਹ ਦੂਜਾ ਨਹੀਂ ਜੇ।
ਠੀਕ ਹੈ, ਠੀਕ ਹੈ। ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਤੇ ਚੰਗੇ ਕੱਦ ਕਾਠ ਵਾਲੀ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਝੋਟੀ ਵੀਰ ਜੀ ਐਵੇਂ ਤੁਹਾਨੂੰ ਕਵਾਂ, ਇਹਨੂੰ ਸੂਈ ਨੂੰ ਹੋ ਗਏ ਜੇ ਡੇਢ ਦੋ ਮਹੀਨੇ।
ਅੱਛਾ ਜੀ।
ਝੋਟੀ ਥੱਲੇ ਥੱਲੇ 10 ਕਿਲੋ ਦੁੱਧ, ਤੁਸੀਂ 9 ਲਾ ਲਓ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬੜੀ ਸੀਸ ਲੱਗ ਗਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਸੂਈ ਹੈ ਇਹ?
ਇਹ ਹੱਥ ਵਾਲੇ ਡੰਗਰ ਆ, ਤੁਹਾਨੂੰ ਪਤਾ ਥੋੜਾ ਬਹੁਤਾ ਕਿਤੇ ਦੂਜੇ ਥਾਂ ਆਣ ਕੇ ਮਾੜਾ ਮੋਟਾ ਟੀਕਾ ਲਵਾ ਸਕਦੇ ਹਨਾ, ਨਹੀਂ ਵੀ ਲਵਾ ਸਕਦੇ।
ਹਾਂਜੀ, ਮੈਂ ਕਿੰਨਵਾਂ ਸੂਆ ਸੂਈ ਹੋ ਗਈ ਉਤਰਾ?
ਇਹ ਵੀ ਦੂਜਾ ਸੂਆ ਵਾ।
ਠੀਕ ਹੈ, ਠੀਕ ਹੈ ਜੀ, ਖੋਲੋ।
ਹਾਂਜੀ ਹਾਂਜੀ। ਸਿੰਗ ਭਾਵੇਂ ਵੇਖਣ ਨੂੰ ਵੀਡੀਓ ਖੁੱਲਾ ਲੱਗੇ, ਪਰ ਇੱਥੇ ਆਇਆ ਬਿਲਕੁਲ ਖੁੱਲਾ ਲੱਗੂਗਾ।
ਠੀਕ ਹੈ ਜੀ, ਖੋਲੋ ਬਾਈ ਜੀ, ਖੋਲੋ।
ਹਾਂਜੀ ਹਾਂਜੀ।
ਲਓ ਬਾਈ ਜੀ, ਇਹ ਵੀ ਜੈਡ ਬਲੈਕ ਆ ਤੇ ਇਹ ਵੀ ਦੂਜਾ ਸੂਆ ਸੂਈ ਤੇ ਸੂਈ ਨੂੰ ਕੋਈ 1.5 ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਤੇ ਕਰੋ ਚੈੱਕ ਫੇਸ ਕੁਆਲਿਟੀ, ਬਿਲਕੁਲ ਨਿੱਕਾ ਜਿਹਾ ਫੇਸ ਆ ਤੇ ਕੱਦ ਕੁੱਦ ਇਹਦਾ ਵੀ ਬਹੁਤ ਚੰਗਾ ਵਾ। ਤੇ ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵਾ, ਬਹੁਤ ਹੀ ਸ਼ਾਨਦਾਰ ਹੈ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦਾ।
ਲੈ ਆਓ, ਲੈ ਆਓ।
ਲਓ ਬਾਈ ਜੀ, ਇਹ ਵੀ ਦੂਜਾ ਸੂਆ ਸੂਈ ਤੇ।
ਬੂਥੀ ਬਹੁਤ ਚੰਗੀ।
ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ। ਇਹ ਸਾਰਾ ਫਿਰ ਮਾਲ ਇੱਧਰੋਂ ਖਰੀਦਦੇ ਵੀਰ ਜੀ?
ਹਾਂਜੀ।
ਇੱਧਰੋਂ ਲੋਕਲ ਹੀ?
ਹਾਂਜੀ।
ਠੀਕ ਹੈ। ਲਓ ਬਾਈ ਜੀ, ਲੋਕਲ ਹੀ ਮਾਲ ਕੋਈ ਲੈ ਕੇ ਆਉਂਦਾ ਖਰੀਦ ਕੇ। ਤੇ ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਇਹਦਾ।
ਹੈ ਲੋਕਲ ਹੀ ਆ, ਪਰ ਭਾਵੇਂ ਕਹਿ ਕੇ ਹਰਿਆਣੇ ਮਾਲੇ ਦਾ ਵੇਚ ਲਓ, ਪਰ ਕੀ ਲੋੜ ਆ ਆਪਾਂ ਮਾਲ ਵੇਚਣਾ, ਸਾਨੂੰ ਕੀ ਆ, ਸਾਡੇ ਪਸ਼ੂ ਜੇ ਇੱਧਰ ਦੇ ਚੰਗੇ ਆ ਤਾਂ ਸਾਨੂੰ ਬਾਹਰ ਜਾਣ ਦੀ ਕੀ ਲੋੜ ਹਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਇਹਦਾ ਕੀ ਮੁੱਲ ਕਰਨਾ ਭਾਜੀ?
ਇਹਦਾ ਮੁੱਲ ਵੀਰ ਜੀ ਹੁਣ ਇਹ ਵਕਤ ਆ ਉਦਾਂ 70,000, ਹਾਂ ਨਾ ਜਿਹੜੀ ਦੇ ਹੀ ਦੇਣੀ ਆ ਨਾ 65,000 ਦੇ ਦਾਂਗੇ, ਹੋਰ ਦੱਸੋ 200 ਰੁਪਈਆ ਛੋਟ ਕਰ ਦਾਂਗੇ, 500 ਕਰ ਦਾਂਗੇ।
ਹਾਂਜੀ ਹਾਂਜੀ। ਲਓ ਲਓ ਬਾਈ ਜੀ, 65,000 ਚੋਂ 500 ਰੁਪਈਆ ਬਾਈ ਕਹਿੰਦਾ ਕਿ ਛੋੜ ਕਰ ਦਾਂਗੇ ਤੇ ਹੈ ਵੀ ਸਿੰਗਲ ਹੱਡੀ ਯਾਰ।
ਬੜੀ ਚੰਗੀ 9-10 ਕਿਲੋ ਦੁੱਧ ਵਾਲੀ ਆ, ਇਹ ਨਹੀਂ ਵੀ ਇਦਾਂ ਹੀ ਆ।
ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਐਨ ਸਿੰਗਲ ਹੱਡੀ ਆ ਗਈ।
ਮੋੜਾ ਦੀ ਝੋਟੀ ਬਹੁਤ ਚੰਗੀ, ਚਵਾਈ ਇੱਕ ਨੰਬਰ ਇਹਦੀ।
ਠੀਕ ਹੈ ਜੀ।
ਝੋਟੀ 70 ਦੀ ਵਿਕ ਜੂਗੀ, ਪਰ 65,000 ਦੀ ਦੇਣੀ ਆ ਬਸ।
ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ ਜੀ, 65 ਚੋਂ 500 ਰੁਪਈਆ ਛੋੜ ਕਰਨੀ ਵੀਰ ਨੇ, ਬਿਲਕੁਲ ਨਾਰਮਲ ਰੇਟ ਪਾਤਾ ਵਾ। ਤੇ ਆਜੋ ਹੁਣ ਤੀਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹਦੇ ਵਿੱਚ ਜੀ ਝੋਟੀ ਆ ਤੋਕੜ ਹੀ ਲਾ ਲਓ ਇਹਨੂੰ 3 ਮਹੀਨੇ 4 ਮਹੀਨੇ ਜਿੰਨਾ ਚਿਰ ਮਰਜ਼ੀ ਲਾ ਲਓ, ਤੇ ਝੋਟੀ ਸੀਲ ਲੱਗ ਗਿਆ ਪੂਰੀ ਠੰਡੀ ਆ ਤੇ ਜ਼ਿਆਦਾ ਹੀ ਚੰਗੀ ਝੋਟੀ।
ਅੱਛਾ ਜੀ। ਹਾਂਜੀ। ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ। ਕਿੰਨਾ ਕੁ ਜੇ ਦੁੱਧ ਦੇਖੋ?
ਦੁੱਧ ਦੇ ਥੱਲੇ 7 ਕਿਲੋ ਤੇ 6 ਕਿਲੋ ਮਿਲ ਕੇ ਦਵਾਂਗਾ ਮੈਂ।
ਠੀਕ ਹੈ ਠੀਕ ਹੈ। ਲਓ ਭਾਜੀ, ਇਹ ਵੀ ਜੈਡ ਬਲੈਕ ਵਿੱਚ ਆ ਗਈ ਤੇ ਦੁੱਧ 6 ਲੀਟਰ ਜਿਹੜਾ ਬਿਲਕੁਲ ਗਰੰਟੀ ਵਾਲਾ ਤਿਆਰ ਆ।
ਹਾਂਜੀ ਹਾਂਜੀ।
ਕਰੋ ਜੀ ਲਾਗੇ ਤੋਂ ਚੈੱਕ। ਤੇ ਆਹ ਬਾਈ ਜੀ, ਆਹ ਕਿਹੜੀ ਗੁੰਮੀ ਜੀ ਹੈ, ਕਿੱਦਾਂ?
ਇਹ ਉਦਾਂ ਵੀ ਭਾਲਜੀ ਆ, ਜਮਾਂਦਰੂ ਹੀ ਆ ਬਸ।
ਅੱਛਾ ਠੀਕ ਹੈ ਠੀਕ ਹੈ। ਲਓ ਬਾਈ ਜੀ, ਇਹ ਜਮਾਂਦਰੂ ਹੀ ਆ।
ਇਹ ਜਮਾਂਦਰੂ, ਇਹਦਾ ਨਹੀਂ ਚੱਕਰ ਕੋਈ ਹੈਗਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
ਚੱਡਾ ਹੀ ਇਦਾਂ ਦਾ ਹੁੰਦਾ ਤੇ
ਹਾਂਜੀ ਹਾਂਜੀ। ਇੱਧਰੋਂ ਦਿਖਾ ਦਿਓ ਮਾੜਾ ਜਿਹਾ ਤੁਹਾਨੂੰ ਥੋੜਾ ਇੱਧਰਲੀ ਸਾਈਡ ਤੋਂ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਵਾ, ਬਹੁਤ ਹੀ ਸ਼ਾਨਦਾਰ ਆ।
ਬਹੁਤ ਜ਼ਿਆਦਾ ਹੀ ਚੰਗੀ ਆ ਤੇ ਭੋਲੀ ਚਵਾਈ ਰੂ ਵਰਗੀ।
ਠੀਕ ਹੈ ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਵੀਰ ਜੀ ਇਹਦਾ ਵੇਖੋ ਮੁੱਲ ਤੁਸੀਂ ਬਿਲਕੁਲ ਆਪਾਂ ਨਿਗਰੇ ਪਾਉਣੇ ਵੀ ਸਮੇਂ ਹਿਸਾਬ ਨਾਲ।
ਹਾਂਜੀ।
ਮੁੱਲ ਇਹਦਾ ਉਹਦਾ 65,000 ਆ, 60 ਦੀ ਦੇ ਦਈਏ ਤੇ ਮੈਂ ਕਰਦੀ ਮੰਨਤਾ ਨਾ
ਅੱਛਾ ਜੀ। ਕਰ ਦੋ ਜਾਇਜ਼ ਜਾਇਜ਼ ਜਾਣਦੀ ਹੈ ਜਾਇਜ਼ ਜੀ।
56,000 ਤੇ 200 ਰੁਪਇਆ ਛੋਟ ਕਰ ਦਾਂਗੇ, ਹੋਰ ਬਿਲਕੁਲ ਟੋਕਰਾਂ ਵਾਲਾ ਭਾਅ ਜੇ।
ਠੀਕ ਹੈ। ਲਓ ਬਾਈ ਜੀ, 56,000 ਚ 200 ਰੁਪਇਆ ਛੋੜ ਤੇ ਬਿਲਕੁਲ ਨਾਰਮਲ ਰੇਟ ਆ ਵੀਰ ਜੀ। ਤੇ ਦੁੱਧ ਇਹਦੇ ਕੋਲ 6 ਲੀਟਰ ਜਿਹੜਾ ਪੱਕਾ ਤਿਆਰ ਆ।
ਹਾਂਜੀ ਵੱਧ ਜੂਗੀ ਹੁਣ, ਤੁਹਾਨੂੰ ਪਤਾ ਨਵੇਂ ਥਾਂ ਆ, ਡੰਗਰ ਕਰਦਾ ਥੋੜਾ ਜਿਹਾ।
ਠੀਕ ਹੈ ਠੀਕ ਹੈ
ਪਰ
ਠੀਕ ਹੈ ਠੀਕ ਹੈ। ਤੇ ਆ ਜਾਓ ਹੁਣ ਚੌਥੇ ਨੰਬਰ ਤੇ ਆ, ਵੈੜ ਦੇ ਬਾਰੇ ਦੱਸਿਓ ਵੀਰ ਜੀ।
ਵੈੜ ਵੀਰ ਜੀ ਇਹ ਆ ਪਹਿਲੇ ਸੂਏ ਸੂਣੀ ਆ ਤੇ ਦੂਜਾ ਆਪਣਾ ਦਿਨ ਹਜੇ 15 ਹੈਗੇ, ਸ਼ਹਿਦ ਮਾਰਦੀ ਆ, ਪਰ ਫੁੱਲ ਕੁਆਲਿਟੀ ਦੇ ਵੈੜ ਆ, ਵੇਖਣ ਵਾਲੀ ਆ ਕਿ ਵੈੜ ਕਰੀ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਐਚ ਐਫ ਦੇ ਵਿੱਚ ਆ ਗਈ ਆ ਤੇ ਕੱਦ ਵਜਨ ਬਹੁਤ ਹੀ ਚੰਗਾ ਵਾ, ਦਿਨ ਲੈ ਜਾਊਗੀ ਅਜੇ 15 ਹੋਰ।
ਤੇ ਖੋਲ ਕੇ ਵਿਖਾਉਣਾ ਤੁਹਾਨੂੰ, ਬਹੁਤ ਚੰਗੀ
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਇਹ ਅਜੇ ਬਾਈ ਦੰਦਾਂ ਚੈੱਕ ਜਾਂ?
ਮੈਂ ਵੇਖਿਆ ਨਹੀਂ ਵੈਸੇ, ਅੱਜ ਹੀ ਮਾਲ ਆਇਆ ਵਾ, ਇਹ ਵੇਖ ਲੈਂਦੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਢਿੱਲਾਂ ਢੁੱਲਾਂ ਕਾਫੀ ਆ ਜੇ ਹਵਾਨੇ ਤੇ, ਤੇ ਥਣ ਤੋਂ ਚੰਗਾ ਕੱਢ ਜੂਗੀ ਪਹਿਲਣੀ।
ਲੈ ਆਓ, ਲੈ ਆਓ,
ਵੇ ਪਿੱਛੇ ਲਾਗੇ ਹੋ ਕੇ ਵਿਖਾਓ ਪੁੱਠਾ ਪਾਠਾ ਬੈਠਦਾ ਕੀ ਚੀਜ਼ ਆ।
ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆਪਾਂ।
ਉਹ ਸਾਫ ਤੁਸੀਂ
ਥੋੜ੍ਹਾ ਜਿਹਾ ਡਰਦੀ ਆ ਸਾਡੇ ਕੋਲ। ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਥੁਣ ਬਹੁਤ ਹੀ ਚੰਗਾ ਕੱਢੂਗੀ ਪਹਿਲਾਂ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਵਾ।
ਬਹੁਤ ਜ਼ਿਆਦਾ ਚੰਗੀ ਆ। 20 ਕਿਲੋ ਦਾ ਦੇ ਜੂਗੀ, ਬਹੁਤਾ ਨਹੀਂ ਮੈਂ ਕਹਿੰਦਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਪਹਿਲਾਂ ਨਹੀਂ ਬਾਈ ਕਹਿੰਦਾ ਕਿ 20 ਲੀਟਰ ਦੁੱਧ ਚਵਾਈ ਜਾਊਗੀ ਤੇ ਦਿਨ ਅਜੇ 15 ਖੜਦੀ ਤੇ ਚੰਗੀ ਬਣ ਜਾਊਗੀ ਅਜੇ, ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ।
ਹਾਂਜੀ ਹਾਂਜੀ।
ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ 65,000 ਆ।
ਅੱਛਾ ਜੀ,
ਇਹ ਜਿਹੜੀ ਆ ਵੀ 56,000 ਚ ਛੋਟ ਛੱਡ ਕਰਦਾ, ਮਾਨਤਾਨ ਥੋੜਾ ਬਹੁਤਾ ਦੇ।
ਠੀਕ ਹੈ। ਲਓ ਬਾਈ ਜੀ, 56,000 ਚ ਬਾਈ ਕਹਿੰਦਾ ਕਿ ਛੋਟ ਛੱਪਾ ਕਰ ਦਾਂਗੇ।
ਬਿਲਕੁਲ ਜਾਇਜ਼ ਆ, ਇੰਨੇ ਦੀ ਆਪ ਲੈ ਲਈਦੀ ਬਾਹਰੋਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਵਸ਼ੀ
ਆ ਜਾਓ ਹੁਣ ਪੰਜਵੇਂ ਨੰਬਰ ਤੇ ਆ। ਦੱਸਿਓ ਭਾਈ ਜੀ ਉਹ ਵੈੜ ਦੇ ਬਾਰੇ।
ਇਹ ਵੈਰ ਵੀਰ ਜੀ ਦੂਜੇ ਸੂਏ ਸੂਣੀ ਆ, ਭਾਵੇਂ ਕਹਿ ਲਓ ਪਹਿਲੇ, ਤੇ ਦਿਨ ਇਹਦੇ 20 ਪੂਰੇ ਪਏ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਦੁੱਧ ਦੇ ਵੀ 17 18 17 18, ਪਰ ਸਫਾਈ ਵਾਲੀ ਵਹਿੜ ਆ ਕੇ ਤੇ ਉਹ ਹਜੀ ਨਹੀਂ ਵੀ ਵੇਖੋ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਕ੍ਰਾਸ ਦੇ ਵਿੱਚ ਆ ਗਈ ਹੈ ਤੇ ਕਰੋ ਬਾਕੀ ਸੀਲੀਆਂ ਸੂਲੀਆਂ ਬਹੁਤ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਖਾਣ ਵੀ ਬੜਾ ਚੰਗਾ।
ਲਓ ਬਾਈ ਜੀ, ਕਰੋ ਚੈੱਕ।
ਹਾਂਜੀ, ਆਹ ਵੇਖੋ ਥਣ ਬਣੂਗੀ ਨਾ ਵਹਿੜ ਦਾ ਫੇਰ ਪਤਾ ਲੱਗਣਾ ਏ।
ਠੀਕ ਹੈ, ਪਹਿਲੇ ਸੂਏ ਦਾ ਪਤਾ ਕਿੰਨਾ ਚਵਾਇਆ ਨੇ?
ਪਹਿਲੇ ਤਾਂ ਦੱਸਣ ਦੇ 17 ਕਿਲੋ ਚ ਆਇਆ ਜੀ,
ਠੀਕ ਹੈ। ਲਓ ਬਾਈ, 16-17 ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਪਹਿਲਾਂ ਨੇ ਤੇ ਹੈ ਵੀ।
20 ਦਿਨ ਹੈਗੇ ਆ ਜੀ ਵਿੱਚ ਦੇ।
ਠੀਕ ਹੈ ਜੀ,
ਪਰ ਵੱਛੀ ਵੇਖੋ, ਚਮਕ ਵੇਖੋ ਵਹਿੜ ਦੀ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਵਜਨ ਦੀ ਇਹ ਵੀ ਚੰਗੀ ਆ ਤੇ ਹੈ ਵੀ ਕ੍ਰਾਸ ਦੇ ਵਿੱਚ ਆ ਗਈ ਆ। ਕਰੋ ਜੀ ਚੈੱਕ, ਬਾਕੀ ਢਿੱਲਾਂ ਢੁੱਲਾਂ ਇਹਦੇ ਵੀ ਬਹੁਤ ਆ ਤੇ ਅਜੇ ਦਿਨ 20 ਖੜਦੀ ਹੋਰ ਤੇ ਸੂਣ ਤੱਕ ਚੰਗਾ ਹਵਾਨਾ ਬਣਾ ਲੂਗੀ।
ਲੈ ਆਓ।
ਘੁਮਾ ਲਓ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ, ਫੇਸ ਫੂਸ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਹੈ। ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਇੱਧਰੋਂ ਕਰਾ ਦਿਓ ਚੈੱਕ। ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਵਾ।
ਬਹੁਤ ਜ਼ਿਆਦਾ ਚੰਗੀ ਆ ਤੇ।
ਠੀਕ ਹੈ, ਠੀਕ ਹੈ। ਕੀ ਮੁੱਲ ਵੀਰ ਜੀ ਕਰਨਾ ਇਹਦਾ ਫਿਰ?
ਹਾਂਜੀ ਹਾਂਜੀ। ਮੁੱਲ ਵੀਰ ਜੀ ਇਹਦਾ ਕਰਨ ਨੂੰ ਭਾਵੇਂ 60 ਕਰੀਏ, ਜਿੰਨਾ ਮਰਜ਼ੀ ਕਰੀਏ, 55,000 ਦੀ ਵੈੜ ਦੇ ਦਾਂਗੇ, ਹੋਰ ਮਾਨਤਾਨ ਕਰ ਦਾਂਗੇ।
ਅੱਛਾ ਜੀ, ਠੀਕ ਹੈ। ਲਓ ਬਾਈ ਜੀ, ਮੌਕੇ ਤੇ ਬਾਈ ਕਹਿੰਦਾ ਕਿ 52 ਦੀ।
ਹਾਂਜੀ ਹਾਂਜੀ। 52,000 ਦੀ 200 ਰੁਪਈਆ ਛੋਟ ਕਰ ਦਾਂਗੇ, 52,000 ਦੀ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, 52,000 ਚ 200 ਰੁਪਈਆ ਬਾਈ ਕਹਿੰਦਾ ਕਿ ਛੋਟ ਕਰ ਦਾਂਗੇ।
ਜ਼ਿਆਦਾ ਚੰਗੀ ਵੈੜ ਆ, ਵੇਖੋ ਕਿੰਨੀ ਤੇ ਚੌੜੀ ਜੇ ਇੱਥੋਂ, ਤੇ ਜਿੱਦਾਂ ਤਿਆਰ ਹੋਈ ਭਾਵੇਂ 65,000 ਦੀ ਵੈੜ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿੱਠ ਪੁੜੇ ਦੀ ਵੀ ਚੰਗੀ ਆ ਤੇ ਕੱਦ ਵਜਨ ਦੀ ਵੀ ਚੰਗੀ ਆ। ਤੇ ਆ ਜਾਓ ਹੁਣ 6ਵੇਂ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ, ਆ ਬੈਠ ਦੇ ਬਾਰੇ।
ਇਹ ਵੀਰ ਜੀ ਚੀਨੀ ਵੈੜ ਬਹੁਤ ਚੰਗੀ ਆ, ਠੰਡੀ ਧੀਰੀ ਵੈੜ ਆ, ਵੇਖੋ ਦੁੱਧ ਵੀ 20 ਕਿਲੋ ਭਰੂਗੀ, ਇੰਨੀ ਠੰਡੀ ਆ, ਸ਼ਹਿਦ ਮਾਰਦੀ ਹਜੇ।
ਹਾਂਜੀ, ਠੀਕ ਹੈ, ਠੀਕ ਹੈ। ਤੇ ਇਹ ਕਿੰਨਾ ਕੁ ਟਾਈਮ ਖੜਦੀ ਹੈ ਜੇ?
ਇਹਨੇ ਵੀ ਹਜੇ 15 ਦਿਨ ਲਾਏ ਨੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਦਿਨ 15 ਲੈ ਜੂਗੀ।
ਹਾਂਜੀ ਹਾਂਜੀ।
ਤੇ ਇਹ ਦੂਜੇ ਸੂਏ ਨੂੰ ਗੱਭਣ?
ਇਹ ਦੂਜੇ ਨੂੰ, ਹਾਂਜੀ, ਪਿਓਰ ਦੂਜੇ ਨੂੰ।
ਠੀਕ ਹੈ, ਠੀਕ ਹੈ। ਲਓ ਬਈ, ਦੂਜੇ ਸੂਏ ਨੂੰ ਗਾਂ ਗੱਭਣ ਆ ਤੇ ਦਿਨ 20 ਖੜਦੀ ਹੋਰ। ਤੇ ਕਰੋ ਚੈੱਕ ਫੇਸ ਕੁਆਲਿਟੀ ਤੇ ਖੂਬਸੂਰਤੀ ਵੀ ਬਹੁਤ ਆ ਵੈੜ ਦੇ ਵਿੱਚ। ਤੇ ਕਰੋ ਚੈੱਕ, ਢਿੱਲਾ ਢੁੱਲਾ ਵੀ ਅਜੇ ਕਾਫੀ ਆ ਹਵਾਨੇ ਤੇ, ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਕਰੋ ਜੀ ਚੈੱਕ, ਕੱਦ ਕੁੱਦ ਵੀ ਬਹੁਤ ਚੰਗਾ ਵਾ। ਕਰੋ ਜੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਕਿਊਟ ਫੇਸ ਜਿਹਾ ਉਹਦਾ। ਇਹ ਕਿਹੜੀ ਆ ਗਈ ਬਾਈ ਜੀ?
ਇਹ ਕ੍ਰੋਸ ਵਿੱਚ ਆ ਜਾਂਦੀ ਵੀਰ ਜੀ, ਸਾਈਵਾਲ ਕ੍ਰੋਸ ਵਾਲਾ, ਐਚਐਫ ਕ੍ਰੋਸ ਵਾਲਾ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਇਹ ਵੀ ਕ੍ਰਾਸ ਦੇ ਵਿੱਚ ਆ ਤੇ ਕ੍ਰਾਸ ਪਸ਼ੂ ਦਾ ਗਾਂ ਵਾਧਾ ਵਾ ਤੇ ਗਰਮੀ ਦੇ ਵਿੱਚ ਇਹੋ ਜਿਹੇ ਪਸ਼ੂ ਚੱਲਣੇ ਆ ਅੱਗੇ।
ਹਾਂਜੀ ਹਾਂਜੀ।
ਤੇ ਕਰੋ ਚੈੱਕ ਅਡਰ ਕੁਆਲਿਟੀ, ਢਿੱਲਾਂ ਢੁੱਲਾਂ ਬਹੁਤ ਹੀ ਜ਼ਿਆਦਾ ਵਾ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਇਹਦੇ।
ਖਾਣ ਵੀ ਬੜਾ ਚੰਗਾ, ਖਾਣ ਬਹੁਤਾ ਚੰਗਾ ਤੇ ਲਾ ਵੇਖੋ ਸੀਲੀਆਂ ਵਹਿੜਾ ਸਾਰੀਆਂ ਸੀਲ ਆ, ਗਰਮ ਕੋਈ ਨਹੀਂ ਲਵਾਂਗੇ।
ਤੇ ਬਾਕੀ ਸੀਲੀਆਂ ਸੂਲੀਆਂ ਵੀ ਬਹੁਤ ਆ, ਕਰੋ ਚੈੱਕ ਲਾਗੇ ਤੋਂ।
ਜੇ ਆ ਵੇਖੋ ਸਾਹੀਵਾਲ ਵਾਲੇ ਬਾਈ, ਇਹਦਾ ਮੁੱਲ ਸੱਚ ਪੁੱਛਣਾ।
ਠੀਕ ਹੈ, ਠੀਕ ਹੈ। ਹਾਂਜੀ
ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ 50 ਕਰੀਏ, ਜਿਹੜੀ ਵੱਛੀ ਦੇਣੀ ਆ ਨਾ ਬਸ 47,000 ਦੀ ਦੇਣੀ।
ਹਾਂਜੀ ਹਾਂਜੀ। ਠੀਕ ਹੈ। ਲਓ ਬਾਈ ਜੀ, 47,000 ਦੀ ਬਿਲਕੁਲ ਗੱਭਣ ਤਿਆਰ ਆ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ, ਹੈ ਵੀ ਕ੍ਰਾਸ ਆ।
ਮਾਨ ਤਾਨ ਬਾਕੀ ਹੋ ਜਾਊ, ਕੋਈ ਨਹੀਂ ਆਇਆ।
ਠੀਕ ਹੈ ਜੀ। ਤੇ ਆ ਜਾਓ ਹੁਣ ਸੱਤਵੇਂ ਨੰਬਰ ਤੇ।
ਇਹ ਵੀਰ ਜੀ ਵੱਛੀ ਸੂਈ ਆ, ਤਾਜੀ ਸੂਈ ਵੱਛੀ, ਇਹ ਉਹੋ ਜਿਹੀ ਨਹੀਂ ਆ, ਹੈ ਵਧੀਆ ਵਾ, ਕੋਈ ਗੱਲ ਨਹੀਂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਕੋਈ ਰੱਸੀ ਨਹੀਂ ਪਾਉਣੀ ਇਹਨੂੰ, ਹਾਰ ਵੇਖ ਲਓ, ਚੌਵਾਂ ਪੰਜਾਂ ਦਿਨਾਂ ਦਾ ਵੱਛਾ ਜੀ।
ਠੀਕ ਹੈ। ਲਓ ਬਈ, ਆ ਮੇਲ ਕਾਫ ਜਿਹਦੇ ਪਿੱਛੇ ਬਿਲਕੁਲ ਹਜੇ ਤਾਜ਼ਾ ਵਾ।
ਕੋਈ ਰੱਸੀ ਨਹੀਂ, ਏਦਾਂ ਹੀ ਚੋਣੀ ਆ। ਤੇ ਇਹ ਵੀ ਚਵਾਈ 7 7.5 ਹਜ਼ਾਰ ਦੀ, ਤੁਹਾਨੂੰ ਪਤਾ ਚੋ ਕੇ ਮਾਲ ਲਿਆਂਦਾ ਜੇ, ਬੰਨ ਵਾਲਾ ਇਹ ਵੀ ਅੰਤੀ ਕਰ ਦਿੰਦੀ ਆ ਥੱਲਿਓਂ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇਹਦੇ ਕੋਲ ਕਿੰਨਾ ਕੁ ਜੇ ਇਸ ਟਾਈਮ ਬੋਲਾ ਜਿਹੜਾ?
ਹਾਂਜੀ ਹਾਂਜੀ। ਬੋਲਾ ਵੀ 10 ਕਿਲੋ ਚਾਲੂ ਹੋਈ ਜੇ, 15 ਕਿਲੋ ਦੇ ਚੌਹਾਂ ਦੇ
ਠੀਕ ਹੈ, ਠੀਕ ਹੈ। ਲਓ ਬਈ, 10 ਲੀਟਰ ਜਿਹੜਾ ਇਹਦੇ ਕੋਲ ਬੋਲਾ ਤਿਆਰ ਆ ਤੇ ਸੂਈ ਨੂੰ ਦਿਨ 4 ਬਾਈ ਦੱਸਦਾ ਹੋ ਗਏ ਆ। ਕਰੋ ਜੀ ਚੈੱਕ, ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਇਹਦੇ। ਇਹ ਬਾਈ ਕਿਹੜੀ ਜਰਸੀ ਜਾ ਗਈ?
ਨਹੀਂ, ਇਹ ਸਾਹੀਵਾਲ ਚ
ਠੀਕ ਹੈ, ਠੀਕ ਹੈ। ਲਓ ਬਾਈ, ਸਾਹੀਵਾਲ ਦੇ ਵਿੱਚ ਤੇ ਹੈ ਵੀ ਸੀਲ ਸਲਾਗਿਆ, ਠੰਡੀ ਆ।
ਡਰਦੀ ਥੋੜਾ ਜਿਹਾ ਤੇ ਮੈਂ ਸੀਲਿਆ, ਇੱਕ ਕੈਮਰੇ ਤੋਂ ਡਰਦੀ ਆ।
ਠੀਕ ਹੈ ਜੀ, ਕੋਈ ਗੱਲ ਨਹੀਂ। ਲਓ ਬਾਈ ਜੀ, ਕਰੋ ਇੱਧਰ ਚੈੱਕ ਤੁਸੀਂ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ?
ਵੀਰੇ ਦੁੱਧ ਦਾ ਕੱਦ ਤੇ ਵੇਖ ਲਓ, ਏਡਾ ਕੀ ਜੇ, ਬਹੁਤਾ ਵੱਡਾ ਨਹੀਂ ਜੇ, ਪਰ ਦੁੱਧ 15 ਕਿਲੋ ਭਾਵੇਂ ਚਵਾ ਲਈਏ।
ਹਾਂਜੀ
ਤੇ ਹੈ ਸਾਹੀਵਾਲ, ਤੁਹਾਨੂੰ ਪਤਾ ਗਰਮੀਆਂ ਦਾ ਤੋਹਫਾ ਹੀ ਆ ਇੱਕ, ਜ਼ਿਆਦਾ ਹੀ ਚੰਗੀ, ਰੱਸੀ ਪਾਉਣ ਦੀ ਵੀ ਨਹੀਂ ਲੋੜ।
ਹਾਂਜੀ ਹਾਂਜੀ।
ਜੇ ਕਹੂਗਾ ਨਾ ਹਿੱਲੂ, ਕੋਈ ਗੱਲ ਨਹੀਂ ਹਿੱਲੂਗੀ।
ਠੀਕ ਹੈ, ਠੀਕ ਹੈ ਜੀ। ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੀਲ ਸਲਾਗਿਆ ਤੇ ਕਰੋ ਚੈੱਕ। ਬਾਕੀ ਸਾਹੀਵਾਲ ਦੀ ਫੈਨ ਫੂਡ ਕੁਆਲਿਟੀ ਵੀ ਚੰਗੀ ਹੁੰਦੀ ਆ ਤੇ ਗਾਂ ਗਰਮੀ ਦੇ ਤੋਹਫੇ ਆਏ ਹੋ ਜੇ।
ਤੇ ਮੁੱਲ ਵੀ ਦੀ ਇਹਦਾ ਜਿਹੜਾ ਲੈਣ ਦੇਣ ਵਾਲਾ ਹੀ ਨਾ, ਉਹ ਆਪਾਂ ਦੇਣੀ ਆ ਵਛੀ 40,000 ਦੀ, 37,000 ਦੀ ਦੇ ਦਾਂਗੇ, 200 ਰੁਪਈਆ ਛੋਟ ਕਰ ਦਾਂਗੇ ਯਾਰ, ਆਉਂਦਾ ਕੋਈ ਨਹੀਂ ਇਹਨਾਂ ਦਾ।
ਹਾਂਜੀ। ਅੱਛਾ ਜੀ। ਠੀਕ ਹੈ। ਲਓ ਬਾਈ, 37,000 ਚ 200 ਰੁਪਈਆ ਛੋੜ, ਬਿਲਕੁਲ ਨਾਰਮਲ ਜਿਹਾ ਰੇਟ ਕਰਤਾ ਵੀਰ ਨੇ।
ਹਾਂ, ਵੈੜ ਹੈ ਹੀ ਚੰਗੀ ਆ ਤੇ ਥੱਲੇ ਆਪਣੇ ਜਿੰਨਾ ਥੱਲੇ ਆ ਦਾ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ। ਠੀਕ ਹੈ ਜੀ, ਆ ਜਾਓ ਬਾਈ, ਇਹ ਕੰਡ ਤੇ ਹੋਰ ਆ।
ਇਹ ਵਛੀ ਵੀ ਦੀ ਆਪਾਂ ਘਰ ਪਾਲੀ ਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ,
ਤੇ ਇਹਦਾ ਵੱਛੀ ਦੇ ਹੈਗੇ 20-25 ਦਿਨ ਸੂਣ ਚ, ਤੇ ਦੋ ਦੰਦ ਵੱਛੀ ਆ ਜੇ, ਤੇ ਕਾਹਨੂੰ ਗੱਲਾਂ, ਠੰਡੀ ਧੀਰੀ ਵੀ ਫੁੱਲ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਘਰ ਦੀ ਪਾਲੀ ਵੀਰ ਦੀ ਵਹਿੜ ਆ ਤੇ ਦੋ ਦੰਦ ਆ ਮੂੰਹ ਅਜੇ।
ਹਾਂਜੀ ਹਾਂਜੀ।
ਇਹ ਮਹੀਨਾ ਲੱਗਦਾ ਪਿਆਰ, ਪਰ ਵੱਛੀ ਜ਼ਿਆਦਾ ਹੀ ਸੋਹਣੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ ਤੇ ਕਰੋ ਜੀ ਚੈੱਕ। ਬਾਕੀ ਮਹੀਨਾ ਬਾਈ ਕਹਿੰਦਾ ਕਿ ਖੜਦੀ ਆ ਤੇ ਥਣ ਥੁਣ ਬਹੁਤ ਹੀ ਚੰਗਾ ਕੱਢੂਗੀ। ਤੇ ਕਰੋ ਚੈੱਕ। ਕਿੰਨਾ ਕੁ ਚਾਹੂ ਤੁਹਾਡੇ ਹਿਸਾਬ ਨਾਲ ਪਹਿਲਣੀ?
ਲੈ ਆਓ। ਪਹਿਲਣ ਵੀਰ ਜੀ 20 ਤੋਂ ਟੱਪੂਗੀ। ਇਹਦੀ ਮਾਂ ਦਾ ਰਿਕਾਰਡ ਬੜਾ ਹੈ, 25-26 ਕਿਲੋ ਦਾ ਰਿਕਾਰਡ।
ਠੀਕ
ਸਾਨੂੰ ਪਤਾ ਨਾ ਇਹਦੇ ਕਰਤੂਤਾਂ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
20 ਤੋਂ 100% ਟੱਪੂ, ਜੋ ਚੱਡਾ ਕਰੂ ਉਦੋਂ ਟੱਪੂ।
ਠੀਕ ਹੈ। ਲਓ ਬਾਈ ਜੀ, ਮਦਰ ਰਿਕਾਰਡ ਕੋਈ 25 ਲੀਟਰ ਬਾਈ ਹੋਣੀ ਦੱਸਦੇ ਆ। ਤੇ ਥਣ ਥੁਣ ਬਹੁਤ ਹੀ ਚੰਗਾ ਕੱਢੂਗੀ ਤੇ ਢਿੱਲਾਂ ਢੁੱਲਾਂ ਕਰੋ ਚੈੱਕ। ਬਾਕੀ ਬਹੁਤ ਆ ਜੇ, ਇਹ ਵੀ ਸੂਣ ਤੱਕ ਚਲੋ ਚੰਗੀ ਬਣ ਜੂਗੀ, ਅਜੇ ਇੱਕ ਮਹੀਨਾ ਪੂਰਾ ਖੜਦੀ ਆ। ਇਹਦੀ ਕੀਤੀ ਤਰੀਕ ਨੋਟ ਵੀਰ ਜੀ ਪੂਰੀ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਕਰਨਾ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ ਫੋਨ ਤੇ ਕਰ ਲਾਂਗੇ ਜਾਂ ਅਬਲ ਜਿਹੜੀ ਦੇਣੀ ਹੈ ਨਾ 55,000 ਦੀ ਵੱਛੀ ਦੇਣੀ ਹੈ ਹੁਣ। ਤੇ ਤਿਆਰ ਹੋ ਕੇ ਵੱਧ ਵੀ ਕਰਾਂ, ਪਰ ਇਹ ਸਿੰਗਾਂ ਲਈ ਨਾ ਚੱਲਣਾ ਕੰਮ।
ਠੀਕ ਹੈ, ਠੀਕ ਹੈ। ਲਓ ਹਾਂਜੀ,
ਇਹ ਆਪਣੇ ਜੋ ਟੱਪ ਲਾਊਗੀ ਨਾ ਥੱਲੇ ਫਿਰ ਵੇਖਿਓ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ 55,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ।
ਨਾ ਉਹ ਸਾਂਭ ਕੇ ਵੇਚ ਲਾਂਗੇ।
ਕਰੋ ਜੀ ਚੈੱਕ। ਬਾਕੀ ਵੀਰ ਦੇ ਕੋਲ ਪਸ਼ੂ ਸਾਰੇ ਹੀ ਚੰਗੇ ਆ ਤੇ ਬਿਲਕੁਲ ਨਾਰਮਲ ਰੇਟ ਕੀਤੇ ਆ। ਇਹ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।